ਹੱਥ ਖੜੇ ਕਰਕੇ ਆ ਗਏ ਸੀ ਵਲਟੋਹਾ ਸਾਹਿਬ।
ਇਹ ਤਾਂ ਬਾਬਾ ਜਰਨੈਲ ਸੂਰੀ ਸ਼ਹੀਦ ਹੋ ਗਏ, ਜੇ ਕਿਤੇ ਉਹ ਬਚ ਕੇ ਨਿਕਲ ਜਾਂਦੇ, ਇਹਨਾਂ ਨੇ ਉਹਨਾਂ ਦੇ ਸਿਰ 'ਚ ਸਵਾਹ ਪਾ ਦੇਣੀ।
ਉਹਨਾਂ ਦਾ ਵੀ ਚੱਲੀ ਗਿਆ ਵੀ ਸੰਤ ਤਾਂ ਪਾਕਿਸਤਾਨ ਨਿਕਲ ਗਏ।
ਮੈਂ ਤਾਂ ਮੋਰਚੇ ਸੀਗਾ ਟੈਂਕੀ ਤੇ।
ਅੱਛਾ, ਟੈਂਕੀ ਵਾਲੇ ਮੋਰਚੇ ਤੇ ਤੁਸੀਂ?
ਹਾਂਜੀ, ਮੈਂ ਟੈਂਕੀ ਵਾਲੇ ਮੋਰਚੇ ਤੇ ਸੀ, ਮੇਰੇ ਨਾਲ ਪੰਜ ਸੱਤ ਸਿੰਘ ਹੋਰ ਵੀ ਸੀ। ਮੈਨੂੰ ਸੰਤ ਆਮ ਕਰਕੇ ਮਤਲਬ ਲੰਬੂ ਹੀ ਕਹਿੰਦੇ ਸੀ, ਨਾਂ ਨਹੀਂ ਸੀ ਮੇਰਾ ਨਹੀਂ।
ਲੰਬੂ ਕਹਿੰਦੇ ਸੀ?
ਹਾਂ, ਲੰਬੂ। ਮੇਰਾ ਸਰੀਰ ਬਹੁਤ ਪਤਲਾ। ਕਹਿੰਦੇ ਲੰਬੂ ਕਿਵੇਂ ਫਿਰ, ਚੜ੍ਹਦੀ ਕਲਾ 'ਚ ਰਹਿਣਾ।
ਇਹ ਸੰਤਾਂ ਨਾਲ ਆਖਰੀ ਗੱਲ ਸੀ ਤੁਹਾਡੀ।
ਆਖਰੀ ਗੱਲ। ਸੰਤ ਕਹਿੰਦੇ ਫਿਰ ਜਨਰਲ ਸਾਹਿਬ ਮੋਰਚਾ ਚੈੱਕ ਕਰਕੇ ਆਓ। ਜਨਰਲ ਸਾਹਿਬ ਮੇਰੇ ਨਾਲ ਚੱਲ ਪਏ। ਮੈਨੂੰ ਪਰਕਰਮਾ 'ਚ ਕਹਿੰਦੇ ਵਲਟੋਹਾ ਕਿਹੜੇ ਪੰਗੇ ਨੂੰ ਫੜਤਾ ਹੀ, ਹੈਂ, ਮੈਂ ਇੰਨੀਆਂ ਪੌੜੀਆਂ ਕਿਵੇਂ ਚੜੂੰਗਾ, ਬੁੱਢਾ ਬੰਦਾ। ਫਿਰ ਪਤਾ ਨਹੀਂ ਸਾਨੂੰ ਕਿੱਥੋਂ ਜਜ਼ਬਾ ਆਇਆ ਜੀ, ਅਸੀਂ ਮਿੱਟੀ ਵੀ ਚੜ੍ਹਾਈ, ਬੋਰੀਆਂ ਵੀ ਚੜ੍ਹਾਈਆਂ।
ਮਿੱਟੀ ਚੜਾਈ ਉਹਦੇ ਉੱਪਰ।
ਹਾਂ, ਇਹ 4 ਨੂੰ ਤੜਕੇ ਹਮਲਾ ਹੋ ਗਿਆ।
ਇਹ ਕਿੰਨੇ ਜੂਨ ਦੀ ਗੱਲ ਆ?
ਉਸ ਸਮੇਂ ਟੈਂਕੀ ਦੇ ਉੱਤੇ ਸੀ ਅਸੀਂ। ਜਦੋਂ ਅਸੀਂ ਫਾਇਰਿੰਗ ਕਰਦੇ ਸੀਗੇ, ਕਿਉਂਕਿ ਸਾਨੂੰ ਹੁਕਮ ਸੀਗਾ ਕਿ ਗੋਲੀ ਦੀ ਘੱਟ ਤੋਂ ਘੱਟ ਵਰਤੋਂ ਕਰਨੀ।
ਇਹ ਵੈਪਨ ਭੇਦ ਹੀ ਰਹਿ ਗਿਆ ਹੁਣ ਤਾਂ, ਕਿੱਥੋਂ ਆਏ, ਕਿਵੇਂ ਆਏ, ਕੌਣ ਲੈ ਕੇ ਆਇਆ?
ਇਹ ਬਾਬਾ ਜਰਨੈਲ ਸੂਰੀ ਜਾਣਦੇ।